ਨਾਮ ਜਪਾਵੈ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਵਾਹਿਗੁਰੂ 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 ਵਾਹਿਗੁਰੂ।
ਬੋਲੇ ਸੋ ਨਿਹਾਲ। ਤੁਸੀਂ ਕਰਾਓ, ਤੁਸੀਂ ਕਰਾਓ, ਇੱਕੋ ਹੀ ਗੱਲ ਆ। ਬਹੁਤ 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 ਧੰਨਵਾਦ।
ਬੈਠਾ ਕਲੈਪਿੰਗ ਹੋਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
अब मैम इधर देखो प्लीज। और सर।
ਮੈਡਮ, ਦੋ ਲਫ਼ਜ਼ ਕਹੋਗੇ ਜੀ ਤੁਸੀਂ? ਡਾਕਟਰ ਸਾਹਿਬ, ਦੋ ਲਫ਼ਜ਼।
ਸਾਨੂੰ ਬੇਹੱਦ ਜਿਹੜੀਆਂ ਉਮੀਦਾਂ ਨੇ, ਅਹ ਜਿਸ ਉਮੀਦ ਦੇ ਨਾਲ ਅੰਜੂ ਚੰਦਰ ਜੀ ਨੂੰ ਜ਼ਿੰਮੇਵਾਰੀ ਸੰਭਾਲੀ ਗਈ ਹੈ, ਉਸ ਉਮੀਦ ਉੱਤੇ ਇਹ ਖਰੇ ਉਤਰਨਗੇ।
ਹਾਂਜੀ, ਕੋਈ ਜਿਹੜਾ ਕਜੌਲੀ ਵਾਲਾ ਵਰਤ ਦਾ ਮੈਡਮ ਖਰੜ ਦਾ ਸਕੂਲ ਉਵੇਂ ਹੀ ਖੜਿਆ, ਇਹਨਾਂ ਨੂੰ ਕਿਵੇਂ ਤਰਜੀਹ ਦਓਗੇ? ਬਹੁਤ ਇਹਦੇ ਏਦਾਂ ਹੀ
ਜਿਹੜੇ ਕੰਮ ਲੈ ਕੇ ਚੱਲ ਰਹੇ ਹੋ ਅੱਠ ਮਹੀਨਿਆਂ ਵਿੱਚ ਕਿਵੇਂ ਸਰ?
ਦੇਖੋ, ਅਹ, ਨਹੀਂ, ਅੱਠ ਮਹੀਨੇ ਨਹੀਂ ਹੈਗੇ, ਐਮਐਲਏ।
ਛੇ। ਨਹੀਂ ਨਹੀਂ ਐਮਸੀ ਦੇ ਛੇ ਮਹੀਨੇ, ਸੱਤ ਮਹੀਨੇ।
ਦੇਖੋ, ਅੱਠ ਹੁਣ ਤੋਂ ਬਾਅਦ ਜਿਹੜੇ ਮੈਨੂੰ ਉਮੀਦ ਹੈ ਵੀ ਪ੍ਰਧਾਨ ਨੇ ਉਹ ਆਮ ਆਦਮੀ ਪਾਰਟੀ ਦੇ ਹੀ ਬਣਨਗੇ। ਤੇ ਦੇਖੋ, ਜਿੰਨਾ ਸਮਾਂ ਹੈਗਾ ਹੁਣ ਕੀ ਹੌਲੀ ਹੌਲੀ ਸਾਡੇ ਕੋਲ ਜ਼ਿੰਮੇਵਾਰੀ ਆ ਗਈ ਹੈ। ਖਰੜ ਦਾ ਕੋਈ ਵੀ ਨੁਮਾਇੰਦਾ, ਖਰੜ ਦੀ ਅਹ, ਕਿਸੇ ਐਮਸੀ ਸਾਹਿਬਾਨ ਨੇ, ਖਰੜ ਦੇ ਕਿਸੇ ਵੀ ਨਾਗਰਿਕ ਨੇ ਇੱਕ ਵੀ ਕੰਮ ਮੂੰਹੋਂ ਕੱਢਿਆ ਕਿ ਸਾਨੂੰ ਆਪਣੇ ਵਾਰਡ ਵਿੱਚ ਆਹ ਚੀਜ਼ ਚਾਹੀਦੀ ਹੈ ਜਾਂ ਸਾਡੇ ਵਾਰਡ ਦੇ ਵਿੱਚ ਆਹ ਕੰਮ ਗਲਤ ਹੋ ਰਿਹਾ, ਸਹੀ ਹੋ ਰਿਹਾ, ਉਸ ਉੱਤੇ ਅਸੀਂ ਉਸੇ ਵੇਲੇ ਪਹਿਰਾ ਦੇਵਾਂਗੇ। ਅਸੀਂ ਸਾਡੇ ਕੰਮ ਹੁਣ ਖਰੜ ਦੇ ਕੰਮ ਕਰਨ ਵਿੱਚ ਕੋਈ ਵੀ ਡਿੱਕਾ ਨਹੀਂ ਹੈ। ਪਹਿਲਾਂ ਡਿੱਕੇ ਸੀਗੇ, ਪਹਿਲਾਂ ਸਿਆਸਤ ਹੁੰਦੀ ਸੀ, ਸਿਆਸਤ ਦੇ ਚੱਕਰ ਦੇ ਵਿੱਚ ਲੋਕਾਂ ਦੇ ਕੰਮ ਰੁਕਦੇ ਸੀ। ਹੁਣ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕੋਈ ਵੀ ਡਿੱਕਾ ਨਹੀਂ ਹੈ। ਸਾਲ ਬਹੁਤ ਹੁੰਦਾ ਹੈ ਕੰਮਾਂ ਦੀ ਰਫ਼ਤਾਰ ਨੂੰ ਤੇਜ਼ ਕਰਨ ਲਈ। ਸਾਰੇ ਜਿਹੜੇ ਕੰਮਾਂ ਦੇ ਟੈਂਡਰ ਉਹ ਲੱਗ ਜਾਣੇ ਆ ਤੇ ਆਲਰੇਡੀ ਮੇਰੇ ਖਿਆਲ 'ਚ ਹੁਣ ਤਰਤਾਲੀ ਕਰੋੜ ਦੇ ਕੰਮ ਪਾਸ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਪਾਸ ਹੋਣਗੇ ਉਹ ਵਿਲੱਖਣ ਹੋਣਗੇ। ਉਹਦੇ ਵਿੱਚ ਸ਼ਹਿਰ ਦੇ ਉਸ ਉਸ ਵਿੱਚ ਸ਼ਹਿਰ ਦੇ ਜਿਹੜੇ ਕੰਮ ਉਹੋ ਜਿਹੇ ਪਾਏ ਜਾਣਗੇ ਜਿਹੜੇ ਲੰਬਾ ਟਾਈਮ ਸ਼ਹਿਰ ਨੂੰ ਆਮਦਨ ਦੇਣਗੇ।
ਮੈਮ, M L A ਤੁਸੀਂ ਸੀ।
ਅਸੀਂ ਪਲਾਨ ਕਰ ਰਹੇ ਹਾਂ ਕੋਈ ਇਹੋ ਜਿਹੀ ਥਾਂ ਖਰੜ ਦੇ ਵਿੱਚ ਲੱਭੀ ਜਾਵੇ ਜਿਹਦੇ ਤੇ ਇੱਕ ਸੁਪਰ ਮਾਰਕੀਟ ਕ੍ਰੀਏਟ ਕੀਤੀ ਜਾਵੇ, ਜਿੱਥੋਂ ਸਾਰੀ ਉਮਰ ਖਰੜ ਕਮੇਟੀ ਨੂੰ ਆਮਦਨ ਆਵੇ। ਹੁਣ ਪਾਣੀ ਪਾਣੀ ਜ਼ਿਆਦਾ ਵਰਖਾ ਦਾ ਮੌਸਮ ਹੈ ਤੇ ਹੁਣ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਊਗੀ, ਵੈਸੇ ਤਾਂ ਸੀਵਰੇਜ ਪੈ ਹੀ ਰਿਹਾ, ਤਿੰਨ ਨਵੇਂ ਐਸਟੀਪੀ ਪੈ ਰਹੇ ਨੇ ਤਕਰੀਬਨ, ਜਿਨ੍ਹਾਂ ਦੀ ਲਾਗਤ ਪੰਤਾਲੀ ਕਰੋੜ ਰੁਪਇਆ ਹੈ। ਤੇ ਕਜੌਲੀ ਵਾਟਰ ਦਾ ਵੀ ਜਿਹੜੀ ਤੁਸੀਂ ਪੁਆਇੰਟ ਰੱਖ ਰਹੇ ਸੀ, ਕਜੌਲੀ ਵਾਟਰ ਦਾ ਪਿਛਲੇ ਦਿਨੀ ਟੈਂਡਰ ਲੱਗ ਗਿਆ, ਓਪਨ ਹੋ ਗਿਆ, ਕੰਮ ਗਰਾਊਂਡ ਉੱਤੇ ਹੁਣ ਸ਼ੁਰੂ ਹੋ ਰਿਹਾ। ਉਹਦਾ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਦਘਾਟਨ ਕਰਾਂਗੇ ਤੇ ਉਹਦੇ ਵੀ ਅਸੀਂ ਦੇਖ ਰਹੇ ਹਾਂ ਵੀ ਮੇਰੇ ਖਿਆਲ ਨਾਲ ਕੁਰਾਲੀ ਤੱਕ ਜਿਹੜੀ ਉਹਦੀ ਸਪਲਾਈ ਆ ਪਾਣੀ ਦੀ, ਉਹ ਜਾਣੀ ਆ। ਬਹੁਤ ਹੱਦ ਤੱਕ ਉਹਦੇ ਨਾਲ ਰਾਹਤ ਮਿਲਣੀ ਆ ਸ਼ਹਿਰ ਨੂੰ। ਬਹੁਤ ਸਾਰੇ ਟਿਊਬਵੈੱਲ ਜਿਹੜੇ ਆਲਰੇਡੀ ਲੱਗੇ ਨੇ, ਪਰ ਹੁਣ ਜਿਹੜੀ ਅਸੀਂ ਪਲੈਨਿੰਗ ਕਰਾਂਗੇ ਖਰੜ ਸ਼ਹਿਰ ਦੇ ਵਾਸਤੇ, ਉਹ ਅਸੀਂ ਕੰਮ ਕਰਕੇ ਹੀ ਦਿਖਾਉਣੇ ਹੈ। ਖਰੜ ਸ਼ਹਿਰ ਦੀਆਂ ਪ੍ਰੋਪਰ ਰੋਡਸ, ਖਰੜ ਸ਼ਹਿਰ ਦਾ ਪ੍ਰੋਪਰ ਸੀਵਰੇਜ, ਹਰ ਵਾਰਡ ਦੇ ਵਿੱਚ ਜਿੱਥੇ ਵੀ ਜਗ੍ਹਾ ਪਈ ਹੈ ਉੱਥੇ ਪਾਰਕ ਬਣਾਇਆ ਜਾਊਗਾ। ਖਰੜ ਸ਼ਹਿਰ ਦੇ ਵਿੱਚ ਅਸੀਂ ਇੱਕ ਸ਼ਾਨਦਾਰ ਮਲਟੀ ਸਟੇਡੀਅਮ, ਜਿੱਥੇ ਪੰਜਾਬ ਪੱਧਰੀ ਟੂਰਨਾਮੈਂਟ ਹੋਣ, ਸਾਰੀਆਂ ਗੇਮਾਂ ਦਾ ਇੱਕ ਸਟੇਡੀਅਮ ਬਣਾਉਣ ਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ। ਇੱਕ ਵੱਡੀ ਮਾਰਕੀਟ ਖੜ੍ਹੀ ਕਰਨ ਦੀ ਤਿਆਰੀ ਕਰ ਰਹੇ ਹਾਂ, ਜਿੱਥੋਂ ਪੂਰੀ ਟਰਾਈ ਸਿਟੀ ਤੋਂ ਬੱਚੇ, ਇੱਕ ਫੇਮਸ ਜਿਵੇਂ ਲਾਹੌਰ ਮਾਰਕੀਟ ਫੇਮਸ ਸੀ, ਉਸ ਤਰੀਕੇ ਖਰੜ ਦੀ ਮਾਰਕੀਟ ਦੇ ਵਿੱਚ ਆਉਣ, ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ। ਸੋ ਇਹੋ ਬਹੁਤ ਸਾਰੇ ਅਸੀਂ ਸੀਨੀਅਰ ਸਿਟੀਜ਼ਨ ਹੋਮ, ਮੇਰੇ ਇਲੈਕਸ਼ਨ ਤੋਂ ਪਹਿਲਾਂ ਮੈਂ ਪੂਰੇ ਤਿੰਨ ਸਾਲਾਂ ਦਾ ਕਹਿ ਰਹੀ ਹਾਂ ਕਿ ਇੱਕ ਸੀਨੀਅਰ ਸਿਟੀਜ਼ਨ ਹੋਮ, ਕਿਉਂਕਿ ਇਹਨਾਂ ਦੀ ਡਿਮਾਂਡ ਹੈ ਸ਼ਹਿਰ ਦੇ ਵਿੱਚ, ਉਹ ਵੀ ਅਸੀਂ ਜਿਹੜਾ ਹੁਣ ਜਗ੍ਹਾ ਲੱਭ ਕੇ ਉਹਦੇ ਤੇ ਵੀ ਕੰਮ ਸ਼ੁਰੂ ਕਰਾਂਗੇ। ਸੋ ਇਹੋ ਜਿਹੇ ਪ੍ਰੋਜੈਕਟ ਖੇਡਾਂ ਦੇ ਲਈ, ਇੱਕ ਸਾਡਾ ਬਹੁਤ ਟਾਈਮ ਦਾ ਇੱਕ ਕਮਿਊਨਿਟੀ ਸੈਂਟਰ, ਸ਼ਾਨਦਾਰ ਕਮਿਊਨਿਟੀ ਸੈਂਟਰ ਹੈ ਜਿਹਦਾ ਕੰਮ ਰੁਕਿਆ ਹੋਇਆ। ਮੇਰੇ ਖਿਆਲ ਚ ਈਓ ਸਾਹਿਬ ਕਿੱਥੇ ਬੈਠੇ ਨੇ, ਉਹਦੇ ਨਾਲ ਅੱਸੀ ਲੱਖ ਦੇ ਜਿਹੜੇ ਕੰਮ ਨੇ।
ਜਿਨ੍ਹਾਂ ਨੇ ਮੇਰੇ ਤੇ ਭਰੋਸਾ ਰੱਖ ਕੇ ਅ, ਪ੍ਰਧਾਨ ਦਾ ਨਾਮ ਇਹਨਾਂ ਨੇ ਮੇਰਾ ਰੱਖਿਆ। ਬਾਕੀ ਮੈਂ ਸਾਰੇ ਐਮਸੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ ਚੁਣਿਆ, ਇਹਨਾਂ ਨੇ ਮੇਰੇ ਤੇ ਭਰੋਸਾ ਦਿਖਾਇਆ। ਤੇ ਹੁਣ ਮੈਂ ਅ, ਤੁਹਾਨੂੰ ਸਾਰਿਆਂ ਨੂੰ, ਖਰੜ ਸ਼ਹਿਰ ਨੂੰ ਪੂਰਾ ਭਰੋਸਾ ਦਿੰਦੀ ਹਾਂ ਕਿ ਅਸੀਂ ਇੱਕ ਟੀਮ ਬਣ ਕੇ ਮੈਡਮ ਦੀ ਰਹਿਨੁਮਾਈ ਦੇ ਵਿੱਚ ਹੀ ਪੂਰੇ ਸ਼ਹਿਰ ਦਾ ਵਿਕਾਸ ਕਰਾਂਗੇ। ਜਿਹੜੇ ਵੀ ਕੰਮ ਅ, ਨਹੀਂ ਹੋਏ, ਸੋ ਮੀਟਿੰਗਸ ਹੀ ਨਹੀਂ ਸੀ ਹੁੰਦੀਆਂ, ਤੁਹਾਨੂੰ ਪਤਾ ਹੀ ਹੈ, ਇਸ ਕਰਕੇ ਕੰਮ ਪਿਛੜਦੇ ਗਏ। ਐਸਟੀਮੇਟ ਪਾਸ ਹੋਣਗੇ ਮੀਟਿੰਗ ਦੇ ਵਿੱਚ ਤਾਂ ਹੀ ਕੰਮ ਚੱਲਦਾ ਸ਼ਹਿਰ ਦਾ, ਤੇ ਉਹ ਚੀਜ਼ ਦੀ ਸਮਝ ਦੀ ਘਾਟ ਸੀ।
ਪੰਦਰਾਂ ਦਿਨ ਬਾਅਦ ਮੀਟਿੰਗ ਰੱਖਾਂਗੇ ਅਸੀਂ, ਪੰਦਰਾਂ ਦਿਨ ਬਾਅਦ,
ਹੁਣ ਅਸੀਂ ਮੀਟਿੰਗਸ ਰੱਖਾਂਗੇ, ਹਰ ਮਹੀਨੇ ਦੋ ਦੋ ਮੀਟਿੰਗਸ ਰੱਖਾਂਗੇ, ਤੇ ਜਿਹੜੇ ਜਿਹੜੇ ਕੰਮ ਹੈ ਐਮਸੀਆਂ ਸਾਹਿਬਾਨਾਂ ਨੂੰ ਸਾਰਿਆਂ ਨੂੰ ਕਹਾਂਗੇ ਥੋੜ੍ਹੇ ਥੋੜ੍ਹੇ ਕੰਮ ਪਵਾਈ ਚੱਲੋ ਹਰ ਮੀਟਿੰਗ ਦੇ ਵਿੱਚ, ਤਾਂ ਕਿ ਸਮੂਥਲੀ ਕੰਮ ਸ਼ਹਿਰ ਦਾ ਚੱਲਦਾ ਰਹੇ।
ਹਰ ਮਹੀਨੇ ਦੋ ਮੀਟਿੰਗ।